ਉਹਨਾਂ ਨੂੰ ਅਸੀਂ ਇਹ ਚੇਤਾਵਨੀ ਦਿੰਦੇ ਹਾਂ ਵੀ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਅੱਜ ਤੋਂ ਅ, ਸਾਡੀ ਸੀਐਮ ਨਾਲ ਮੀਟਿੰਗ ਨਾ ਕਰਾਈ, ਸਾਡੀਆਂ ਮੰਗਾਂ ਨਾ ਮੰਨੀਆਂ ਤੇ ਅਸੀਂ ਕੋ- ਅਸੀਂ ਧਰਨੇ ਕੀ ਅਸੀਂ ਇਹਨਾਂ ਦੇ ਘਰ ਹੀ ਘੇਰ ਲੈਣੇ ਤੇ ਬੂਹਿਆਂ ਅੱਗੇ ਉੱਠਣਾ ਨਹੀਂ।
ਮੁਰਦਾਬਾਦ, ਮੁਰਦਾਬਾਦ! ਵਾਅਦਿਆਂ ਤੋਂ ਮੁੱਕਰਨ ਵਾਲੀ ਮੁਰਦਾਬਾਦ, ਮੁਰਦਾਬਾਦ! ਮੈਂ ਬਲਵਿੰਦਰ ਕੌਰ, ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਏਟਕ ਪੰਜਾਬ ਤੋਂ ਜ- ਮੀਤ ਪ੍ਰਧਾਨ। ਅ, ਅਸੀਂ ਅੱਜ ਜਿਹੜਾ ਰੋਡ ਜਾਮ ਕੀਤਾ ਵਾ ਮੰਗ ਪੱਤਰ ਦੇਣ ਵਾਸਤੇ, ਅਸੀਂ ਸਵੇਰ ਦਾ ਨੌਂ ਵਜੇ ਦੇ ਇੱਥੇ ਬੈਠੇ ਸੀ। ਐਮਐਲਏ ਸਾਹਿਬ ਸਾਡਾ ਮੰਗ ਪੱਤਰ ਲੈਣ ਵਾਸਤੇ ਨਹੀਂ ਸੀ ਆ ਰਹੇ, ਜਦੋਂ ਕਿ ਸਾਡਾ ਮੰਗ ਪੱਤਰ ਨਹੀਂ ਸੀਗਾ, ਯਾਦ ਪੱਤਰ ਸੀਗਾ। ਅਸੀਂ ਇਹਨਾਂ ਨੇ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਜ- ਜਦੋਂ ਵੀ ਸੱਤਾ ਵਿੱਚ ਆ ਗਏ ਤੇ ਅਸੀਂ ਜਿਹੜੇ ਪ੍ਰੀ ਨਰਸਰੀ ਦੇ ਬੱਚੇ ਆ ਤਿੰਨ ਤੋਂ ਛੇ ਸਾਲ ਦੇ, ਉਹ ਤੁਹਾਨੂੰ ਵਾਪਸ ਕੀਤੇ ਜਾਣਗੇ ਤੇ ਮਾਣ ਭੱਤਾ ਦੁੱਗਣਾ ਕੀਤਾ ਜਾਵੇਗਾ ਤੇ ਸਾਡੀਆਂ ਹੋਰ ਵੀ ਮੰਗਾਂ ਤੇ ਗੌਰ ਕੀਤੀ ਜਾਵੇਗੀ। ਢਾਈ ਸਾਲ ਇਹਨਾਂ ਨੂੰ ਹੋ ਗਏ ਆ ਸੱਤਾ ਵਿੱਚ ਆਇਆਂ ਨੂੰ, ਇਹਨਾਂ ਨੇ ਹੁਣ ਤੱਕ ਨਾ ਤਾਂ ਸਾਡੇ ਬੱਚੇ ਵਾਪਸ ਕੀਤੇ ਆ ਤੇ ਨਾ ਹੀ ਸਾਡਾ ਮਾਣ ਭੱਤਾ ਦੁੱਗਣਾ ਕੀਤਾ ਵਾ ਤੇ ਨਾ ਹੀ ਹੋਰ ਸਾਡੀਆਂ ਮੰਗਾਂ ਨੂੰ ਪੂਰਿਆਂ ਚਾੜਿਆ ਵਾ। ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਮੰਗ ਪੱਤਰ ਦੋ ਵਾਰ ਦੇ ਚੁੱਕੇ ਹਾਂ, ਪਰ ਇਹਨਾਂ ਨੇ ਕੋਈ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਨਹੀਂ ਕਰਾਈ। ਅੱਜ ਅਸੀਂ ਇਹਨਾਂ ਨੂੰ ਯਾਦ ਪੱਤਰ ਦੇਣ ਵਾਸਤੇ ਆਏ ਹਾਂ ਵੀ ਜੇਕਰ ਇਹਨਾਂ ਨੇ ਹੁਣ ਵੀ ਕੁਛ ਨਾ ਕੀਤਾ ਤੇ ਅਸੀਂ ਇਹਨਾਂ ਦੇ ਬੂਹਿਆਂ ਅੱਗੇ ਪੁਤਲੇ ਫੂਕਾਂਗੇ। ਅਸੀਂ ਸਵੇਰ ਦੇ ਨੌਂ ਵਜੇ ਦੇ ਇੱਥੇ ਬੈਠੇ ਹੋਏ ਹਾਂ ਤੇ ਜਦੋਂ ਕਿ ਸਾਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਐਮਐਲਏ ਸਾਹਿਬ ਥੈਰੇਪੀ ਕਰਵਾ ਰਹੇ ਆ, ਥੈਰੇਪੀ ਥੈਰੇਪੀ ਕਰਵਾ ਕੇ ਆਉਣ ਆਉਣਗੇ, ਫਿਰ ਤੁਹਾਡਾ ਮੰਗ ਪੱਤਰ ਲੈਣਗੇ। ਅਸੀਂ ਸਾਨੂੰ ਇਸ ਕਰਕੇ ਮਜਬੂਰਨ ਹੋ ਕੇ ਸਾਨੂੰ ਰੋਡ ਜਾਮ ਕਰਨਾ ਪਿਆ ਤੇ ਰੋਡ ਜਾਮ ਕਰਨ ਤੇ ਤੇ ਹੀ ਪੰਜ ਮਿੰਟ ਦੇ ਵਿੱਚ ਹੀ ਐਮਐਲਏ ਸਾਹਿਬ ਆਣ ਕੇ ਸਾਡਾ ਮੰਗ ਪੱਤਰ ਲੈ ਗਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰੇਨੂ ਬਾਲਾ, ਮੈਂ ਆਂਗਣਵਾੜੀ ਵਰਕਰ ਹਾਂ। ਅਸੀਂ ਅੱਜ ਹਜ਼ਾਰ ਪੱਤਰ ਦੇਣ ਆਏ ਸੀਗੇ ਵੀ ਅਸੀਂ ਸਵੇਰ ਦੇ ਨੌਂ ਵਜੇ ਦੇ ਬੈਠੇ ਹੋਏ ਸੀਗੇ ਇੱਥੇ। ਸਾਡੀ ਕਿਸੇ ਨੇ ਇੱਥੇ ਕੋਈ ਸੁਣਵਾਈ ਨਹੀਂ ਕੀਤੀ। ਜਦੋਂ ਅਸੀਂ ਪੁੱਛਿਆ ਤਾਂ ਉਹ ਕਹਿੰਦੇ ਐਮ ਐਲ ਸਾਹਿਬ ਥੈਰੇਪੀ ਕਰਵਾਉਣ ਗਏ ਹੋਏ। ਅਸੀਂ ਨੌਂ ਵਜੇ ਤੋਂ ਲੈ ਕੇ ਗਿਆਰਾਂ ਵੱਜ ਗਏ, ਸਾਡੀ ਕੋਈ ਇੱਥੇ ਸੁਣਵਾਈ ਨਾ ਹੋਈ। ਜਦੋਂ ਅਸੀਂ ਸੜਕਾਂ 'ਤੇ ਉਤਰ ਖੜ੍ਹੇ, ਅਸੀਂ ਚੱਕਾ ਜਾਮ ਕਰਤਾ, ਰੋਡ ਜਾਮ ਕਰਤਾ। ਫਿਰ ਉਸ ਤੋਂ ਬਾਅਦ ਦੋ ਮਿੰਟ ਪੰਜ ਮਿੰਟ ਬਾਅਦ ਐਮ ਐਲ ਏ ਸਾਹਿਬ ਆ ਵੀ ਗਏ। ਅਸੀਂ ਦੋ- ਦੋ ਵਾਰੀ ਮੰਗ ਪੱਤਰ ਦਿੱਤਾ। ਅੱਗੇ ਵੀ ਅਸੀਂ ਇਹਨਾਂ ਦੀ ਕੋਠੀ ਵਿੱਚ ਮੰਗ ਪੱਤਰ ਦੇਣ ਗਏ, ਉਦੋਂ ਵੀ ਅਸੀਂ ਦੋ ਤਿੰਨ ਘੰਟੇ ਬੈਠੇ ਰਹੇ, ਉਦੋਂ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਦੋਂ ਵੀ ਅਸੀਂ ਚ- ਚੱਕਾ ਜਾਮ ਕੀਤਾ ਅਤੇ ਉਦੋਂ ਦੋ ਮਿੰਟ ਬਾਅਦ ਹੀ ਐਮ ਐਲ ਏ ਸਾਹਿਬ ਸਾਡੇ ਕੋਲ ਮੰਗ। ਐਮ ਐਲ ਏ ਸਾਹਿਬ ਨੂੰ ਕੋਈ ਟੈਨਸ਼ਨ ਨਹੀਂ ਵੀ ਸਾਡੇ ਸ਼ਹਿਰ ਵਿੱਚ ਕੀ ਹੋ ਰਿਹਾ, ਕੀ ਨਹੀਂ। ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਸੀ ਬਦਲਾਅ ਵਾਸਤੇ, ਪਰ ਇਹਨਾਂ ਨੇ ਸਾਡੇ ਬਾਰੇ ਕੁਛ ਨਹੀਂ ਸੋਚਿਆ। ਉਦੋਂ ਇਹਨਾਂ ਨੇ ਇਹ ਵੀ ਕਿਹਾ ਸੀ ਅਸੀਂ ਆਂਗਣਵਾੜੀਆਂ ਦੀ ਤਨਖਾਹ ਵੀ ਵਧਾਵਾਂਗੇ, ਪਰ ਉਹਨਾਂ ਨੇ ਸਾਡਾ ਤਨਖਾਹ ਤਾਂ ਕੀ ਵਧਾਉਣੀ ਸੀ, ਪਰ ਸਾਡੀ ਜਿਹੜਾ ਪਹਿਲੀ ਤਨਖਾਹ ਹੁੰਦੀ ਸੀ ਉਹ ਵੀ ਸਾਡੀ ਇਹਨਾਂ ਨੇ ਕਦੇ ਬੱਝਵੀਂ ਤਨਖਾਹ ਨਹੀਂ ਦਿੱਤੀ। ਹਰ ਵਾਰੀ ਤੋੜ ਤੋੜ ਕੇ ਤਨਖਾਹ ਦਿੰਦੇ ਸਨ।
ਸਾਰੀਆਂ ਮੇਰੀਆਂ ਬੀਬੀਆਂ ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵਾਂ ਵੀ ਮੈਂ ਮੰਗਲਵਾਰ ਦੇ ਕਰੀਬ ਜਾਣਾ ਵਾ ਚੰਡੀਗੜ੍ਹ। ਉਸ ਦਿਨ ਮੈਂ ਇਹਨਾਂ ਦੇ ਹੱਲ ਵਾਸਤੇ ਪਹਿਲਾਂ ਤਾਂ ਮੰਤਰੀ ਸਾਹਿਬ ਨੂੰ ਮਿਲੂੰਗਾ। ਮੰਤਰੀ ਸਾਹਿਬ ਨੇ ਨਾ ਕੋਈ ਸਾਡੀ ਗੱਲ ਸੁਣੀ, ਫੇਰ ਮੈਂ ਸੀਐਮ ਸਾਹਿਬ ਕੋਲ ਜਾਣਾ। ਜਿੰਨੀ ਜੋਗਾ ਉਸ ਤੋਂ ਵੱਧ ਜ਼ੋਰ ਲਾਊਂਗਾ ਮੈਂ। ਸਪੈਸ਼ਲ ਵੀ ਜਾਣਾ ਪਵੇ ਮੈਨੂੰ, ਦੋ ਵਾਰ ਚਾਰ ਵਾਰ ਮੈਂ ਜਾਊਂਗਾ, ਇਹਨਾਂ ਦਾ ਮਸਲਾ ਹੱਲ ਕਰਾ ਕੇ ਜ਼ਰੂਰ ਦਊਂਗਾ। ਵੈਸੇ ਸਾਡੇ ਮੰਤਰੀ ਸਾਹਿਬ ਇਹੋ ਜਿਹੇ ਨੇ, ਉਹ ਮੇਰੇ ਖਿਆਲ ਮੋੜਦੇ ਹੀ ਨਹੀਂ ਗੇ। ਜਦੋਂ ਮਿਲਣ ਦੀ ਦੇਰ ਆ ਤੇ ਮੈਂ ਹੱਲ ਹੋ ਜਾਣਾ ਵਾ। ਪਰ ਇਹ ਆ ਵੀ ਚਲੋ ਅਹ ਇਹਨਾਂ ਦੀ ਵੀ ਮਜਬੂਰੀ ਆ। ਮੈਂ ਆਪਾਂ ਵੀ ਅਕਸਰ ਅਹ, ਸਾਰੇ ਸਮਝਦੇ ਆ, ਇੰਨੀ ਧੁੱਪ ਦੇ ਵਿੱਚ ਆਉਣਾ ਕੋਈ ਮਜਬੂਰੀ ਹੁੰਦੀ ਹੈ ਤਾਂ ਹੀ ਇੰਨੀ ਧੁੱਪ ਜਾਣ ਕੇ ਬੈਠਿਆ ਜਾਂਦਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਇੰਨੀ ਧੁੱਪ ਦੇ ਵਿੱਚ ਚੱਲ ਕੇ ਆਏ ਹੋ। ਤੇ ਮੈਂ ਹੁਣ ਅਹ, ਜਰਾ ਕਿ ਜਲਦੀ ਪ੍ਰੋਗਰਾਮਾਂ ਤੇ ਜਾਣਾ ਤੇ ਮੈਂ ਜ਼ਰੂਰ ਤੁਹਾਡਾ ਹੱਲ ਕਰੂੰਗਾ। ਮੰਗਲ ਬੁੱਧਵਾਰ ਤੱਕ ਤੁਹਾਨੂੰ ਕੋਈ ਨਾ ਕੋਈ ਰਿਜ਼ਲਟ।
ਅਸੀਂ।